ਤੁਹਾਡਾ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਕਰਮਜੀਤ ਕੌਰ। ਚੱਕ ਕੰਨੀਆ ਕਲਾਂ।
ਤੁਹਾਡਾ ਬੇਟਾ ਕਿਹੜੇ ਦੇਸ਼ ਗਿਆ ਜੀ, ਕਿਵੇਂ ਗਿਆ ਸੀ ਜੀ?
ਰਸ਼ੀਆ ਵਿੱਚ।
ਕੀ ਨਾਮ ਕੀ ਉਹਨਾਂ ਦਾ ਜੀ?
ਬੂਟਾ ਸਿੰਘ।
ਕੀ ਹੋਇਆ ਕੀ ਸੀ, ਕੌਣ ਲੈ ਗਿਆ ਸੀ, ਸਾਰੀ ਗੱਲਬਾਤ?
ਉਹ ਉੱਥੋਂ ਦਾ ਹੈ, ਦਿੱਲੀ ਦਾ ਏਜੰਟ। ਸਾਨੂੰ ਕੋਈ ਪਤਾ ਨਹੀਂ, ਉਹਨੇ ਸਾਨੂੰ ਕੋਈ ਗੱਲ ਨਹੀਂ ਦੱਸੀ, ਇੱਥੋਂ ਚਲਾ ਗਿਆ।
ਕਿੰਨੀ ਦੇਰ ਹੋ ਗਈ ਗਏ ਨੂੰ ਜੀ?
ਸਾਲ ਹੋ ਗਿਆ।
ਹੁਣ ਕੀ ਚੱਕਰ ਕੀ ਹੈ ਜੀ, ਹੁਣ ਤੁਹਾਡੇ ਨਾਲ ਗੱਲਬਾਤ ਨਹੀਂ ਹੁੰਦੀ?
ਚੱਕਰ ਗਿਆ ਉੱਥੇ ਕੋਈ ਹੈਗੀ ਮੈਡਮ, ਉਹ ਕੋਈ ਉਹਨੂੰ ਪੈਸਿਆਂ ਦਾ ਲਾਲਚ ਦੇ ਕੇ ਠੱਗੀ ਮਾਰ ਕੇ ਉਹਨਾਂ ਨੂੰ ਲੈ ਗਈ ਉੱਥੋਂ।
ਕਿੱਥੇ ਲੈ ਕੇ ਕਿੱਥੇ ਗਏ?
ਪੰਦਰਾਂ ਬੰਦਿਆਂ ਨੂੰ।
ਕਿੱਥੇ ਲੈ ਕੇ ਗਏ ਨੇ?
ਕਿੱਥੇ ਸਾਨੂੰ ਨਹੀਂ ਪਤਾ, ਸਾਨੂੰ ਵੀਡੀਓ ਵੇਖੀਆਂ ਨੇ, ਵੀਡੀਓ ਵੇਖੀਆਂ ਨੇ ਅਸੀਂ।
ਸਾਨੂੰ ਨਹੀਂ ਪਤਾ ਜੀ ਕਿੱਥੇ ਲੈ ਕੇ ਗਏ। ਵੀਡੀਓ ਦੇ ਰਾਹੀਂ ਅਸੀਂ ਦੇਖ ਰਹੇ ਹਾਂ।
ਤੁਹਾਨੂੰ ਕੀ ਪਤਾ, ਕਦੋਂ ਪਤਾ ਲੱਗਿਆ ਕਿ ਤੁਹਾਡਾ?
ਵੀਡੀਓ ਦੇ ਰਾਹੀਂ।
ਸਾਨੂੰ ਲੱਗਾ ਕਿੰਨੀ ਤਰੀਕ ਨੂੰ, ਬਾਰਾਂ ਤਰੀਕ ਨੂੰ।
ਕੀ ਵੀਡੀਓ ਵਿੱਚ ਕੀ ਆਇਆ ਜੀ ਉਹਦੇ ਵਿੱਚ?
ਵੀਡੀਓ ਵਿੱਚ ਵੀ ਉਹਨਾਂ ਨੂੰ ਵੀ ਸਾਡੀ ਜਾਨ ਨੂੰ ਖਤਰਾ ਹੈ, ਸਾਨੂੰ ਛਡਾ ਲਓ ਜਿਵੇਂ ਵੀ ਤੁਸੀਂ ਛਡਾਇਆ ਜਾਂਦਾ।
ਕੀ ਮੰਗ ਕੀ ਕਰਦੇ ਜੀ ਆਪਾਂ?
ਮੰਗ ਕਰਨੀ ਵੀ ਸਾਡਾ ਬੇਟਾ ਘਰੇ ਆਉਣਾ ਚਾਹੀਦਾ ਹੈ। ਸਾਡਾ ਬੇਟਾ ਜ਼ਰੂਰ ਆਉਣਾ ਚਾਹੀਦਾ ਹੈ, ਸਾਨੂੰ ਉਹਦਾ ਧੰਨਵਾਦ ਕਰਾਂਗੇ।
ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਵਸਨੀਕ ਹੋ?
ਕਰਮਜੀਤ ਕੌਰ ਮੇਰਾ ਨਾਮ ਆ, ਚੱਕ ਕੰਨੀਆ ਕਲਾਂ, ਜ਼ਿਲ੍ਹਾ ਮੋਗਾ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦੱਸਿਆ ਗਿਆ ਵੀ ਉਹਨਾਂ ਨੂੰ ਫਸਾਇਆ ਗਿਆ, ਕੌਣ ਨਹੀਂ ਉਹ ਤੇ ਕਿੱਥੋਂ?
ਕੀ ਲੱਗ ਤੁਹਾਡੇ ਲੱਗਦੇ?
ਮੇਰੇ ਬ੍ਰਦਰ ਆ ਜੀ ਬੂਟਾ ਸਿੰਘ, ਇਕਲੌਤਾ ਬ੍ਰਦਰ ਆ ਮੇਰਾ। ਦੋ ਸਿਸਟਰਸ ਆ ਅਸੀਂ, ਇੱਕ ਭਰਾ ਸਾਡਾ ਜੀ।
ਕੀ ਹੋਇਆ ਕਿਸੇ ਭੈਣੇ, ਸਾਰੀ ਗੱਲਬਾਤ ਦੱਸੋ ਵੀ ਕੀ ਮਾਮਲਾ ਕੀ ਹੈ?
ਇੱਕ ਸਾਲ ਦੋ ਹਜ਼ਾਰ ਚੌਵੀ ਵਿੱਚ, ਚੌਵੀ ਚੌਵੀ ਤਰੀਕ ਦਸਵੇਂ ਮਹੀਨੇ ਦੀ ਦੋ ਹਜ਼ਾਰ ਚੌਵੀ ਦੇ ਵਿੱਚ ਰਸ਼ੀਆ ਦੇ ਵਿੱਚ ਕੰਮ ਕਰਨ ਲਈ ਗਿਆ ਸੀ ਜੀ। ਏਜੰਟ ਰਾਹੀਂ ਭੇਜਿਆ ਗਿਆ, ਸਾਨੂੰ ਨਹੀਂ ਪਤਾ ਉਹਨਾਂ ਨੇ ਦੋ ਨੰਬਰ 'ਚ ਭੇਜਿਆ, ਕਿੱਦਾਂ ਵੀ ਭੇਜਿਆ, ਸਾਨੂੰ ਨਹੀਂ ਪਤਾ ਹੈਗਾ।
ਹੁਣ ਇਸ ਵੇਲੇ ਪਤਾ ਕਿੱਥੇ ਹੈ ਜੀ ਉਹ?
ਰਸ਼ੀਆ ਦੇ ਵਿੱਚ ਹੈਗਾ ਜੀ। ਉਹਨਾਂ ਨੇ ਅੱਗੇ ਜੋ ਅਸੀਂ ਵੀਡੀਓ ਦੇ ਦੌਰਾਨ ਦੇਖ ਰਹੇ ਹਾਂ, ਉਹਨਾਂ ਨੇ ਯੂਕਰੇਨ ਜੰਗ ਲਈ ਉਹਨਾਂ ਨੂੰ ਅੱਗੇ ਧਕੇਲ ਦਿੱਤਾ ਮੌਤ ਦੇ ਮੂੰਹ ਵਿੱਚ। ਸਾਡੀ ਇੱਕੋ ਇੱਕ ਮੰਗ ਆ, ਸਾਡੇ ਵੀਰ ਨੂੰ ਸਹੀ ਸਲਾਮਤ ਵਾਪਸ ਭੇਜਿਆ ਜਾਵੇ।
ਭੈਣੇ, ਕੌਣ ਲੈ ਕੇ ਗਿਆ ਸੀ ਔਰ ਕਦੇ ਲੈ ਕਦੋਂ ਲੈ ਕੇ ਗਿਆ ਸੀ, ਕੀ ਕਹਿ ਕੇ
ਦਿੱਲੀ ਤੋਂ ਏਜੰਟ ਸੀ ਜੀ। ਮੇਰੇ ਬ੍ਰਦਰ ਨੇ YouTube ਤੋਂ ਕੰਟੈਕਟ ਕੀਤਾ ਸੀਗਾ ਉਹਨਾਂ ਨੂੰ, ਏਜੰਟ ਨੂੰ। ਉਹਨਾਂ ਨੇ ਉੱਥੇ ਬੁਲਾ ਲਿਆ ਸੀਗਾ
ਕੀ ਕਹਿ ਕੇ ਬੁਲਾਇਆ?
ਕਿ ਤੁਹਾਨੂੰ ਉੱਥੇ ਰਸ਼ੀਆ ਜਲਦੀ ਤੁਹਾਡਾ ਵੀਜ਼ਾ ਲਗਾ ਦਿੱਤਾ ਜਾਊਗਾ ਉੱਥੇ ਜੀ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਹਨਾਂ ਨੇ ਜਲਦੀ ਵੀਜ਼ਾ ਲਗਵਾਤਾ, ਪੈਸੇ ਲੈ ਲਏ ਸਾਡੇ ਤੋਂ ਸਾਢੇ ਤਿੰਨ ਲੱਖ ਰੁਪਏ।
ਇਹ ਨਹੀਂ ਪਤਾ ਉਹਨਾਂ ਨੇ ਦੋ ਨੰਬਰ 'ਚ ਭੇਜਿਆ, ਕਿੱਦਾਂ ਵੀ ਭੇਜਿਆ।
ਜਿਵੇਂ ਤੁਸੀਂ ਕਹਿੰਦੇ ਸਾਲ ਹੋ ਗਿਆ, ਤੁਹਾਡੇ ਨਾਲ ਫੋਨ ਤੇ ਗੱਲ ਨਹੀਂ ਹੁੰਦੀ ਉਹਨਾਂ ਦੀ?
ਹਾਂਜੀ, ਹੁੰਦੀ ਸੀਗੀ। ਆ ਜਦੋਂ ਦੀ ਵੀਡੀਓ ਕਿੰਨੇ ਦਿਨ ਹੋ ਗਏ ਆਈ ਆ, ਉਸ ਤੋਂ ਬਾਅਦ ਸਾਡੀ ਇੱਕ ਦੋ ਵਾਰ ਗੱਲ ਹੋਈ ਆ ਉਦੋਂ ਦੀ, ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋ ਰਹੀ।
ਉਹਦੇ ਵਿੱਚ
ਗਿਆਰਾਂ ਤਰੀਕ ਨੂੰ ਸਾਡੀ ਲਾਸਟ ਗੱਲ ਹੋਈ ਸੀਗੀ।
ਕੀ ਕਿਹਾ ਸੀ ਉਹਨਾਂ ਨੇ ਜੀ ਉਦੋਂ?
ਉਹਨਾਂ ਨੇ ਇਹੀ ਕਿਹਾ ਸੀਗਾ ਵੀ ਮੈਂ ਮੈਂ ਠੀਕ ਠਾਕ ਆ, ਡਰੀ ਹੋਈ ਆਵਾਜ਼ ਵਿੱਚ ਬੋਲ ਰਹੇ ਆ, ਮੈਂ ਮੈਂ ਠੀਕ ਆ, ਇੱਥੇ ਨੈਟਵਰਕ ਨਹੀਂ ਆ ਰਿਹਾ। ਦੋ ਵਾਰੀ ਇੱਦਾਂ ਗੱਲ ਕਰ ਰਹੇ ਆ ਵੀ ਨੈਟਵਰਕ ਨਹੀਂ ਆ ਰਿਹਾ। ਦੋ ਵਾਰੀ ਇਹ ਵੀ ਕਿਹਾ ਵੀ ਤੁ- ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਵੀ ਪਰਿਵਾਰ ਟੈਨਸ਼ਨ ਕਿਸੇ ਗੱਲ ਦੀ ਲਵੇ ਵੀ।
ਭੈਣੇ, ਇੱਕ ਸਾਲ ਹੋ ਗਿਆ, ਇੱਕ ਸਾਲ ਦੇ ਵਿੱਚ ਕਦੇ ਤੁਹਾਡੇ ਨਾਲ ਰਾਬਤਾ ਨਹੀਂ ਹੋਇਆ?
ਨਹੀਂ।
ਕਦੇ ਵੀ ਗੱਲਬਾਤ ਨਹੀਂ ਹੋਈ ਤੁਹਾਡੀ?
ਨਹੀਂ ਨਹੀਂ, ਗੱਲ ਤਾਂ ਸਾਡੀ ਹੁੰਦੀ ਰਹੀ ਆ, ਬ੍ਰਦਰ ਨਾਲ ਹੁੰਦੀ ਸੀਗੀ, ਰੋਜ਼ ਹੁੰਦੀ ਸੀਗੀ। ਜਦੋਂ ਦੀ ਆ ਵੀਡੀਓਜ਼ ਸਾਹਮਣੇ ਆ ਰਹੀਆਂ, ਉਸ ਤੋਂ ਬਾਅਦ ਸਾਡੀ ਇੱਕ ਦੋ ਵਾਰ ਗੱਲ ਹੋਈ ਸੀ, ਪਰ ਡਰੀ ਆਵਾਜ਼ ਵਿੱਚ ਹੋਈ ਸੀ ਗੱਲ। ਸਾਨੂੰ ਉਹਨੇ ਕੁਛ ਨਹੀਂ ਦੱਸਿਆ ਸੀ। ਵੀਡੀਓ ਰਾਹੀਂ ਦੇਖਿਆ ਸਾਨੂੰ। ਉਸ ਤੋਂ ਬਾਅਦ ਸ- ਅਸੀਂ ਮੈਂ ਬਹੁਤ ਕਾਲ ਕੀਤੀਆਂ ਸੀ, ਉਹਦੇ ਨਾਲ ਗੱਲ ਨਹੀਂ ਹੋ ਪਾ ਰਹੀ। ਗੁਆਂਢੀਆਂ ਦੇ ਮੁੰਡੇ ਨਾਲ ਗੱਲ ਹੋਈ ਸੀਗੀ, ਉਹਨੇ ਉਹਨੇ ਇਹ ਦੱਸਿਆ ਸੀਗਾ ਕਿ ਸਾਨੂੰ ਯੂਕਰੇਨ ਦੇ ਜੋ ਬਾਰਡਰ ਆ, ਫਰੰਟ ਲਾਈਨ 'ਤੇ ਸਾਨੂੰ ਭੇਜ ਰਹੇ ਆ, ਸਾਨੂੰ ਮੌਤ ਦੇ ਮੂੰਹ ਦੇ ਵਿੱਚ ਧਕੇਲ ਰਹੇ ਆ।
ਜਿਹੜੇ ਏਜੰਟ ਨੇ ਭੇਜਿਆ ਸੀਗਾ, ਉਹ ਏਜੰਟ ਨਾਲ ਕੋਈ ਗੱਲਬਾਤ ਨਹੀਂ ਕੀਤੀ?
ਹਾਂਜੀ। ਗੱਲਬਾਤ ਸਾਡੀ ਕੋਈ ਨਹੀਂ, ਮੇਰੇ ਬ੍ਰਦਰ ਦੀ ਹੋਈ ਸੀਗੀ। ਅਸੀਂ ਦਿੱਲੀ ਤੱਕ ਨਹੀਂ ਗਏ, ਮੇਰਾ ਬ੍ਰਦਰ ਹੀ ਗਿਆ ਸੀਗਾ, ਇੱਕ ਹੋਰ ਮੁੰਡਾ ਗਿਆ ਸੀਗਾ ਨਾਲ।
ਤੇ ਉਹ ਏਜੰਟ ਦਾ ਨਾਮ ਵਗੈਰਾ ਪਤਾ ਕੋਈ ਤੁਹਾਨੂੰ? ਕੀ ਨਾਮ ਉਹਦਾ?
ਨਾਮ ਨਾਮ ਕੀ ਸੀਗਾ, ਯਾਦ ਨਹੀਂ ਹੈਗਾ ਕੁਛ। ਹਾਂਜੀ।
ਹੁਣ ਆਪਾਂ ਮੰਗ ਕੀ ਕਰਦੇ ਹਾਂ?
ਮੰਗ ਸਾਡੀ ਇਹੀ ਆ, ਸਾਡਾ ਭਰਾ ਜਲਦ ਤੋਂ ਜਲਦ ਵਾਪਸ ਸਹੀ ਸਲਾਮਤ ਭੇਜਿਆ ਜਾਵੇ।
ਭੈਣੇ, ਘਰ ਦੇ ਹਾਲਾਤ ਕਿੱਦਾਂ ਦੇ ਆ?
ਹੁਣ ਜਿਵੇਂ
ਘਰ ਦੇ ਹਾਲਾਤ ਸਾਡੇ ਬਹੁਤ ਮਾੜੇ ਆ, ਜਿੱਦਾਂ ਤੁਸੀਂ ਦੇਖ ਰਹੇ ਹੋ ਮੇਰੀ ਮਾਤਾ ਦੀ ਹਾਲਤ ਕਿੱਦਾਂ ਦੀ ਆ, ਬਹੁਤ ਗੰਭੀਰ ਹਾਲਤ ਆ।
ਇਹ ਵੀ ਪਤਾ ਲੱਗੇ ਜਿਹੜੇ ਤੁਹਾਡੇ ਪਿਤਾ ਜੀ ਆ, ਉਹ ਵੀ ਠੀਕ ਨਹੀਂ ਹੈਗੇ ਉਹਨਾਂ
ਹਾਂਜੀ ਹਾਂਜੀ, ਬਹੁਤ ਉਹਨਾਂ ਦੀ ਹਾਲਤ ਵੀ ਬਹੁਤ, ਰੋਜ਼ ਇੰਜੈਕਸ਼ਨ ਲੱਗਦੇ ਆ ਮੇਰੀ ਮਾਤਾ ਨੂੰ। ਮੈਂ ਮੈਂ ਹੌਸਲਾ ਕਰਕੇ ਤੁਰੀ ਫਿਰਦੀ ਹਾਂ ਮੇਰੀ ਮਾਂ ਦੇ ਵੀ ਉਹ ਠੀਕ ਰਹਿਣ ਵਧੀਆ, ਸਾਨੂੰ ਕੋਈ ਸ-
ਘਰ ਦਾ ਗੁਜ਼ਾਰਾ ਕਿਵੇਂ ਹੋ ਰਿਹਾ?
ਬਸ ਪਸ਼ੂ ਰੱਖੇ ਹੋਏ ਆ ਜੀ, ਉਹਨਾਂ ਦੇ ਦੁੱਧ ਨਾਲ ਵੀ ਵੇਚ ਕੇ ਥੋੜ੍ਹਾ ਬਹੁਤ ਗੁਜ਼ਾਰਾ।
ਜਦੋਂ ਦੀ ਵੀਡੀਓ, ਕਿਸੇ ਪ੍ਰਸ਼ਾਸਨ ਅਧਿਕਾਰੀ ਨਾਲ ਗੱਲਬਾਤ ਕੀਤੀ ਤੁਸੀਂ?
ਨਹੀਂ ਨਹੀਂ, ਇੱਦਾਂ ਨਹੀਂ।
ਪੁਲਿਸ ਵਿੱਚ ਕੋਈ ਗੱਲਬਾਤ ਜਾਂ ਕਿਸੇ ਮੰਤਰੀ ਨਾਲ?
ਨਹੀਂ ਨਹੀਂ, ਸਾਡੀ ਨਹੀਂ ਹੋਈ ਗੱਲ। ਬਸ ਇੱਕ ਇਹ ਵਾਲੇ ਹੈਗੇ ਸੀਗੇ ਕਿਸਾਨ ਯੂਨੀਅਨ ਵਾਲੇ, ਉਹਨਾਂ ਨੇ ਸਾਡੇ ਨਾਲ ਚੱਲੇ ਸੀਗੇ ਜਿੱਥੇ ਜਿੱਥੇ ਅਸੀਂ ਜਾਣਾ ਚਾਹੁੰਦੇ ਸੀ, ਪਰ ਸਾਨੂੰ ਇਹ ਪੱਕਾ ਨਹੀਂ ਦਿਲਾਸਾ ਦਿਲਾਇਆ ਉਹਨਾਂ ਨੇ, ਵੀ ਪੱਕਾ ਨਹੀਂ ਕਿਹਾ ਹੈਗਾ ਵੀ ਇਹ ਕੰਮ ਹੋ ਜਾਊਗਾ। ਕਹਿੰਦੇ ਸੀ ਕਿ ਪ੍ਰੋਸੈਸ ਚੱਲੂਗਾ ਲੰਬਾ। ਜਿਵੇਂ ਕਿ ਉਹ ਕਹਿ ਰਹੇ ਆ ਵੀਡੀਓ ਦੇ ਵਿੱਚ, ਸਾਨੂੰ ਜਲਦ ਤੋਂ ਜਲਦ ਛਡਾਇਆ ਜਾਵੇ, ਇਹ ਕੰਮ ਬਹੁਤ ਜਲਦੀ ਤਰੀ ਜਲਦੀ ਤੋਂ ਜਲਦ ਕਰਨਾ ਚਾਹੀਦਾ।
ਕੀ ਲੱਗ ਕੀ ਰਿਹਾ ਵੀਡੀਓ ਤੇ, ਜਿੱਦਾਂ ਤੁਸੀਂ ਦੱਸ ਰਹੇ ਹੋ ਵੀਡੀਓ 'ਚ ਕਹਿ ਰਹੇ ਵੀ?
ਵੀਡੀਓ ਵਿੱਚ ਇਹ ਕਹਿ ਰਹੇ ਆ ਕਿ ਸਾਨੂੰ ਜਲਦ ਤੋਂ ਜਲਦ ਇੱਥੋਂ ਛਡਾਇਆ ਜਾਵੇ। ਬੀਜੇਪੀ ਸਰਕਾਰ ਨੂੰ ਸਾਡੀ ਇਹੀ ਅਪੀਲ ਆ, ਸਾਨੂੰ ਜਲਦ ਤੋਂ ਜਲਦ ਛਡਾਇਆ ਜਾਵੇ। ਅਤੇ ਉਹ ਕਹਿ ਰਹੇ ਆ ਕਿ ਸਾਨੂੰ ਫਰੰਟ ਲਾਈਨ 'ਤੇ ਭੇਜ ਰਹੇ ਆ ਇਕੱਲਾ ਇਕੱਲਾ ਕਰਕੇ। ਜੋ ਵੀ ਸਾਡੇ ਵਿੱਚੋਂ ਪੰਦਰਾਂ ਜਣੇ ਕਹਿੰਦੇ ਅਸੀਂ ਹੈਗੀਆਂ, ਵੀਡੀਓ ਵਿੱਚ ਅਸੀਂ ਦੇਖ ਰਹੇ ਹਾਂ ਜਿਵੇਂ ਵੀ ਪੰਦਰਾਂ ਜਣੇ ਹੈਗੀਆਂ, ਸਾਨੂੰ ਪੰਜਾਂ ਦੀ ਪੰਜਾਂ ਦੀ ਮੌਤ ਹੋ ਚੁੱਕੀ ਹੈ, ਤਿੰਨ ਲਾਪਤਾ, ਅਸੀਂ ਨੌ ਜਣੇ ਬਾਕੀ ਬਚੇ ਹਾਂ। ਹਾਂਜੀ।
ਇਹ ਭੇਜੇ ਕਿੱਥੇ ਵੀ ਨਹੀਂ ਪਤਾ ਲੱਗਿਆ ਤੁਹਾਨੂੰ?
ਨਹੀਂ, ਸਾਨੂੰ ਨਹੀਂ ਪਤਾ ਹੈਗਾ।
ਵੀਰ ਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਵਸਨੀਕ ਹੋ ਤੁਸੀਂ?
ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ, ਮੇਰਾ ਪਿੰਡ ਜੀਂਦੜਾ ਜੀ।
ਜਿਹੜੇ ਬਾਹਰ ਗਏ ਬੂਟਾ ਸਿੰਘ ਤੁਹਾਡੇ ਕੀ ਲੱਗਦੇ ਜੀ?
ਮਾਮਾ ਜੀ ਲੱਗਦੇ ਆ ਜੀ।
ਕੀ ਕਾਰਨ ਬਣਿਆ ਉਹਨਾਂ ਜਿਹੜੇ ਵੀਡੀਓ ਵਾਇਰਲ ਕਰਨੀ ਪਈ ਜੀ ਉਹਨਾਂ ਨੂੰ?
ਕਿ ਉਹਨਾਂ ਨੂੰ ਉੱਥੇ ਮੌਤ ਦਾ ਡਰ ਹੈਗਾ ਸੀ ਕਿ ਰਸ਼ੀਆ ਆਰਮੀ ਨੇ ਉਹਨਾਂ ਨੂੰ ਜ਼ਬਰਦਸਤੀ ਜੰਗ ਦੇ ਵਿੱਚ ਲੈ ਗਏ ਹੈਗੇ ਜੀ।
ਕਿਵੇਂ ਗਏ ਜੀ, ਕਦੋਂ ਤੋਂ ਗਏ ਹੋਏ ਆ?
ਉਹਨਾਂ ਨੂੰ ਇੱਕ ਸਾਲ ਹੋ ਗਿਆ ਜੀ ਗਿਆ ਹੋਇਆਂ ਨੂੰ ਜੀ, ਰਸ਼ੀਆ ਦੇ ਵਿੱਚ ਮੋਸਕੋ 'ਚ ਰਹਿੰਦੇ ਸੀ ਜੀ।
ਕਿਸ ਤਰ੍ਹਾਂ ਗਏ ਸੀ, ਕਿਹਦੇ ਕਿਹੜੇ ਏਜੰਟ ਰਾਹੀਂ ਗਏ ਸੀਗੇ?
ਦਿੱਲੀ ਦਾ ਏਜੰਟ ਸੀਗਾ ਜੀ। ਹਾਂਜੀ, ਉੱਥੋਂ ਯੂਟਿਊਬ ਰਾਹੀਂ ਗੱਲਬਾਤ ਹੋਈ ਸੀ ਅਤੇ ਅੱਠਾਂ ਦਿਨਾਂ ਦੇ ਵਿੱਚ ਉਹਨੇ ਵੀਜ਼ਾ ਲਾ ਕੇ ਅਤੇ ਉਹਨਾਂ ਨੂੰ ਬਾਹਰ ਭੇਜ ਦਿੱਤਾ ਜੀ।
ਕੀ ਕਹਿੰਦੇ ਸੀ ਏਜੰਟ ਜਦੋਂ ਲੈ ਕੇ ਗਏ ਸੀ ਉਹਨਾਂ ਨੂੰ ਬੁਲਾ ਕੇ?
ਉਹਨਾਂ ਨੇ ਕਿਹਾ ਸੀ ਕਿ ਚੱਲ ਤੁਹਾਨੂੰ ਰੋ ਰੋਜ਼ਗਾਰ ਉੱਥੇ ਦਵਾਵਾਂਗੇ, ਕੰਮ ਦਵਾਵਾਂਗੇ ਕਿ ਤੁਹਾਡੇ ਵਧੀਆ ਸੈਲਰੀ ਬਣੂਗੀ। ਹਾਂਜੀ।
ਕਿੰਨੀ ਦੇਰ ਤੋਂ ਤੁਹਾਡੇ ਉੱਥੇ ਗਏ ਹੋਏ ਜੀ ਉਹ?
ਇੱਕ ਸਾਲ ਹੋ ਗਿਆ ਜੀ।
ਇੱਕ ਪਹਿਲਾਂ ਗੱਲਬਾਤ ਹੁੰਦੀ ਸੀ ਉਹਨਾਂ ਨਾਲ ਤੁਹਾਡੀ?
ਹਾਂਜੀ ਹਾਂਜੀ, ਰੋਜ਼ ਹੀ ਹੁੰਦੀ ਸੀ ਜੀ।
ਹੁਣ ਜਦੋਂ ਵੀਡੀਓ ਵਾਇਰਲ ਹੋਈ, ਹੁਣ ਕੀ ਗੱਲਬਾਤ ਕੀ ਹੋਈ ਸਾਰੀ?
ਇਹ ਲਾਸਟ ਗੱਲਬਾਤ ਹੋਈ ਸੀ ਬਾਰਾਂ ਤਰੀਕ ਨੂੰ, ਉਹਨਾਂ ਦਾ ਵੋਇਸ ਮੈਸੇਜ ਆਇਆ ਸੀਗਾ ਕਿ ਉਹਨਾਂ ਨੇ ਕਿਹਾ, ਬਹੁਤ ਡਰੀ ਹੋਈ ਆਵਾਜ਼ ਦੇ ਵਿੱਚ ਕਹਿ ਰਹੇ ਸੀ ਕਿ ਅਸੀਂ ਠੀਕ ਠਾਕ ਹਾਂ, ਅਤੇ ਬਾਕੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹੀ ਪਤਾ ਲੱਗਿਆ ਕਿ ਉਹ ਬਹੁਤ ਡਰੇ ਹੋਏ ਆ ਅਤੇ ਮੌ ਉਹਨਾਂ ਨੂੰ ਜਾਨ ਦਾ ਖਤਰਾ ਹੈਗਾ ਵਾ।
ਜਾਨ।
ਕਿੰਨੇ ਜਣੇ ਸੀ ਇਹ?
ਇਹ ਪੰਦਰਾਂ ਜਣੇ ਹੈਗੇ ਸੀ ਜੀ।
ਤੁਸੀਂ ਕੋਈ ਗੱਲਬਾਤ ਕੀਤੀ ਉਹਨਾਂ ਨੂੰ?
ਹਾਂਜੀ, ਮੇਰੀ ਗੱਲਬਾਤ ਹੁੰਦੀ ਸੀ ਕਿ ਪਹਿਲਾਂ ਵਧੀਆ ਗੱਲਬਾਤ ਕਰਦੇ ਸੀ ਅਤੇ ਜਿੱਦਾਂ ਦਾ ਰਸ਼ੀਆ ਆਰਮੀ ਦੇ ਵਿੱਚ ਉਹਨਾਂ ਨੂੰ ਧੱਕੇ ਨਾਲ ਲੈ ਕੇ ਗਏ ਆ, ਉੱਦਾਂ ਦੀ ਕੋਈ ਗੱਲਬਾਤ ਮੇਰੇ ਨਾਲ ਨਹੀਂ ਹੋਈ।
ਇੱਥੇ ਕਿਸੇ ਅਧਿਕਾਰੀ ਨੂੰ ਮਿਲੇ ਹੋ, ਪੁਲਿਸ ਪ੍ਰਸ਼ਾਸਨ ਨੂੰ ਮਿਲੇ ਹੋ, ਗੱਲਬਾਤ ਕੀਤੀ?
ਨਹੀਂ ਜੀ।
ਹਾਂ, ਅਧਿਕਾਰੀਆਂ ਕੋਲ ਤਾਂ ਬਹੁਤ ਗਏ ਆ ਜੀ, ਮੰਤਰੀਆਂ ਤੱਕ ਵੀ ਗਏ ਆ, ਪਰ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਜੀ।
ਸੁਣਾਈ ਨਹੀਂ ਕੀਤੀ।
ਪਰਿਵਾਰ 'ਚ ਕੌਣ ਕੌਣ ਆ ਉਹਨਾਂ ਦੇ ਔਰ ਕੀ ਪਰਿਵਾਰ ਦੇ ਹਾਲਾਤ ਨੇ?
ਅਤੇ ਉਹਨਾਂ ਦੇ ਪਰਿਵਾਰ 'ਚੋਂ ਇੱਕ ਮਾਮਾ ਜੀ, ਦੋ ਉਹਨਾਂ ਦੀਆਂ ਭੈਣਾਂ, ਇੱਕ ਨਾਨਾ ਹੈਗਾ ਮੇਰਾ ਅਤੇ ਇੱਕ ਨਾਨੀ ਹੈਗੀ ਹੈ ਜੀ। ਹਾਂਜੀ।
ਕੀ ਹੁਣ ਕੀ ਮੰਗ ਕਰੋਗੇ ਤੁਹਾਡੇ, ਕਿਉਂਕਿ ਜਿੱਦਾਂ ਵੀਡੀਓ ਵਾਇਰਲ ਹੋਈ ਹੈ, ਤੁਸੀਂ ਦੱਸਿਆ ਵੀ ਬੜੇ ਖਤਰੇ 'ਚ।
ਬਹੁਤ ਸਰਕਾਰ ਦੇ ਅੱਗੇ ਮੰਗ ਹੈ।
ਬਸ ਸਰਕਾਰ ਦੇ ਅੱਗੇ ਇਹੀ ਮੰਗ ਆ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਲੈ ਕੇ ਇੱਥੇ ਆਇਆ ਜਾਵੇ। ਜੋ ਵੀ ਉੱਥੇ ਬਚੇ ਆ, ਆਪਣੇ ਇੰਡੀਆ ਦੇ ਲੋਕ ਹੈਗੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਉੱਥੋਂ ਲੈ ਕੇ ਵਾਪਸ ਆਇਆ ਜਾਏ ਜੀ। ਹਾਂਜੀ।
ਸਰਕਾਰਾਂ ਚੰਗੀਆਂ ਹੋਣ ਤੇ ਕਾਹਤੋਂ।
ਹਾਂਜੀ।